ਸਾਨੂੰ ਪ੍ਰੂਫ ਦਿਓ। ਇਹਨੇ ਸਾਨੂੰ 3-4 ਮਹੀਨਿਆਂ ਬਾਅਦ ਇੱਕ ਕਾਪੀ ਕੱਢ ਕੇ ਦਿੱਤੀ ਆ, ਪ੍ਰੂਫ ਜਿਹਾ ਕੱਢ ਕੇ ਦਿੱਤਾ, ਕਹਿੰਦਾ ਇਹ ਤਾਂ ਗਲਤ ਹੋ ਗਿਆ ਇਹ ਕੰਮ।
ਵੀ ਤੁਸੀਂ ਉਹਨਾਂ ਨੂੰ ਕੁਝ ਦਿਓ, ਲਓ, ਗੱਲ ਕਰੋ। ਮੁੜ ਕੇ ਇਹਨਾਂ ਨੇ ਕੋਈ ਜਦੋਂ ਨਾਂ ਦੇਣ ਲੈਣ ਦੀ ਗੱਲ ਕੀਤੀ, ਫਿਰ ਇਹ ਕਹਿੰਦੇ ਵੀ ਹੁਣ ਚਾਚਾ ਜੀ ਅਸੀਂ ਕੀ ਕਰੀਏ? ਮੈਂ ਵੀ ਪੁੱਤ ਹੁਣ ਆਪਾਂ ਪੁਲਿਸ ਦਾ ਸਹਾਰਾ ਲਈਏ ਜੀ, ਆਪਾਂ ਕਾਨੂੰਨ ਦੀ ਮਦਦ ਲਈਏ। ਨਾ ਤਾਂ ਪਹਿਲੀ ਗੱਲ ਤਾਂ ਅਸੀਂ ਆਹ ਕੁੜੀ ਖੜੀ ਹੈ, ਇਹਨਾਂ ਕੋਲ ਤਾਂ ਵਿਚਾਰਿਆਂ ਕੋਲ ਨੰਬਰ ਹੋਣਾ ਤੇ ਮੈਂ ਮੇਰਾ ਫੋਨ ਲੈ ਲਓ ਤੇ ਮੈਂ ਇੱਕ ਵਾਰੀ ਵੀ ਐਮਐਲਏ ਨੂੰ ਫੋਨ ਲਾਇਆ ਹੋਵੇ।
ਦੌਕੇ ਮਾਰਨ ਵਾਲਾ ਮੁਰਦਾਬਾਦ!
ਆ ਕਾਢੀ ਦੇ।
ਸਾਨੂੰ ਗਰੀਬ ਟੱਬਰ ਨੂੰ ਧਮਕੀਆਂ ਦੇਣ ਵਾਲਾ ਮੁਰਦਾਬਾਦ!
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ despunjabtelevision, ਮੈਂ ਹਰਮੇਲਪ੍ਰੀਤ। ਪਿਛਲੇ ਦਿਨਾਂ 'ਚ ਇੱਕ ਮਾਮਲਾ ਸਾਹਮਣੇ ਆਇਆ ਕਿ ਕਰੀਰਵਾਲੀ ਪਿੰਡ ਦੀ ਇੱਕ ਔਰਤ ਦਾ ਟਰੈਕਟਰ ਕੁਝ ਲੋਕਾਂ ਨੇ ਧੋਖੇ ਨਾਲ ਵੇਚ ਦਿੱਤਾ। ਇਸੇ ਕੇਸ ਵਿੱਚ ਇੱਕ ਨਾਮ ਹੈ ਹੁਕਮ ਚੰਦ ਪੱਤਰਕਾਰ ਦਾ, ਜਿਹੜੇ ਜੈਤੋ ਤੋਂ ਨੇ। ਪੱਤਰਕਾਰ ਦੇ ਉੱਤੇ ਹੋਏ ਇਸ ਪਰਚੇ ਦੇ ਖਿਲਾਫ ਅੱਜ ਪੱਤਰਕਾਰ ਯੂਨੀਅਨ ਵੱਲੋਂ, ਯਾਨੀ ਕਿ ਡਿਜੀਟਲ ਮੀਡੀਆ ਕਲੱਬ ਵੱਲੋਂ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਨਾਲ ਇੱਥੇ ਨਹਿਰੂ ਪਾਰਕ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ। ਸ਼ਹਿਰ ਦੇ ਵਿੱਚ ਰੋਸ ਮਾਰਚ ਕੀਤਾ ਗਿਆ। ਉਸ ਤੋਂ ਬਾਅਦ ਵਿਧਾਇਕ ਅਮੋਲਕ ਸਿੰਘ ਦਾ ਪੁਤਲਾ ਫੂਕਿਆ ਗਿਆ। ਖਬਰਾਂ ਨੇ ਕਿ ਇਸ ਸੰਸਥਾ ਵੱਲੋਂ ਆਪਣੀ ਅਗਲੀ ਰਣਨੀਤੀ ਛੇਤੀ ਹੀ ਉਲੀਕੀ ਜਾਏਗੀ। ਦਿਲਚਸਪ ਮਾਮਲਾ ਇਹ ਹੈ ਕਿ ਜਦੋਂ ਇਹ ਪ੍ਰਦਰਸ਼ਨ ਨਹਿਰੂ ਪਾਰਕ ਵਿੱਚ ਚੱਲ ਰਿਹਾ ਸੀ, ਉਸੇ ਵੇਲੇ ਦੂਜੀ ਧਿਰ ਜਾਣੀ ਪੀੜਤ ਔਰਤ ਵੀਰਪਾਲ ਕੌਰ ਵੀ ਆਪਣੇ ਹਮਾਇਤੀਆਂ ਦੇ ਨਾਲ ਪਾਰਕ ਦੇ ਸਾਹਮਣੇ ਪਹੁੰਚ ਗਈ। ਸਥਿਤੀ ਨੂੰ ਕਾਬੂ ਕਰਨ ਲਈ ਪੁਲਿਸ ਨੂੰ ਖਾਸੀ ਮੁਸ਼ੱਕਤ ਕਰਨੀ ਪਈ। ਇਸ ਮੌਕੇ ਮੀਡੀਆ ਨਾਲ ਗੱਲ ਕਰਦਿਆਂ ਵੀਰਪਾਲ ਕੌਰ ਤੇ ਉਹਦੇ ਪਰਿਵਾਰਕ ਮੈਂਬਰਾਂ ਤੇ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਮਾਮਲਾ ਬਿਲਕੁਲ ਜਿਹੜਾ ਉਹ ਸਹੀ ਹੈ। ਹੁਕਮ ਉਹਨਾਂ ਨੇ ਕਿਹਾ ਕਿ ਪੁਲਿਸ ਨੇ ਕੋਈ ਵੀ ਝੂਠਾ ਮਾਮਲਾ ਦਰਜ ਨਹੀਂ ਕੀਤਾ। ਨਾਲ ਹੀ ਇਹ ਦੱਸਿਆ, ਔਰਤ ਨੇ ਕਿਹਾ ਕਿ 2 ਦਿਨ ਉਹਨਾਂ ਨੇ ਪ੍ਰਸ਼ਾਸਨ ਨੂੰ ਦਿੱਤੇ ਨੇ, ਜੇ ਕੋਈ ਅਗਲੀ ਕਾਰਵਾਈ ਨਹੀਂ ਹੁੰਦੀ, ਜਾਣੀ ਕਿ ਕਾਰਵਾਈ ਅੱਗੇ ਨਹੀਂ ਵੱਧਦੀ, ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਤਾਂ ਉਹ ਅਗਲਾ ਪ੍ਰਦਰਸ਼ਨ ਕਰੇਗੀ।
ਕੀ ਨਾਮ ਭੈਣ ਜੀ ਤੁਹਾਡਾ?
ਵੀਰਪਾਲ ਕੌਰ।
ਅੱਜ ਜੋ ਤੁਸੀਂ ਇੱਥੇ ਜੈਤੋ ਜੀ ਇਕੱਠੇ ਹੋਏ ਆ, ਸਾਰੇ ਲੋਕ ਇਕੱਠੇ ਹੋ ਕੇ ਆਏ ਆ, ਕੀ ਮਸਲਾ ਤੁਹਾਡਾ?
ਸਾਡਾ ਟਰੈਕਟਰ ਦਾ ਮਸਲਾ ਜੀ।
ਹਾਂਜੀ, ਦੱਸੋ, ਪੂਰੀ ਜਾਣਕਾਰੀ ਦਿਓ ਜੀ।
ਹਾਂਜੀ, ਹਾਂਜੀ, ਟਰੈਕਟਰ ਦਾ ਮਸਲਾ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਥਾਣੇ ਦੇ ਵਿੱਚ ਪਰਚਾ ਹੋਇਆ ਗਾ ਜੀ। ਮੈਂ 2 ਦਿਨਾਂ ਦਾ ਟਾਈਮ ਦੇ ਰਹੀ ਹਾਂ ਜੀ। ਮੈਂ ਆਪਣਾ ਸੁਸਾਈਡ ਕਰਨ ਨੂੰ ਤਿਆਰ ਹਾਂ। ਮੇਰੇ ਛੋਟੇ ਬੱਚੇ ਹੀ ਦੇਖੋ, ਮੇਰੇ ਜ਼ਿੰਮੇਵਾਰ ਨਹੀਂ ਹੁਕਮ ਚੰਦ ਸਿੰਘ, ਪੱਤਰਕਾਰ ਮਨਿੰਦਰਜੀਤ ਸਿੰਘ ਜਿਵੇਂ ਚੜਾ ਕੇ ਖਬਰਾਂ ਲਾ ਰਹੇ ਹੈਗੇ ਤੇ ਤਾਰਾ ਚੰਦ ਇਹ ਹੋਣਗੇ।
ਨਹੀਂ, ਪੱਤਰਕਾਰ ਤੁਹਾਨੂੰ ਇਨਸਾਫ ਤਾਂ ਪੁਲਿਸ ਨੇ ਜਾਂ ਸਰਕਾਰ ਨੇ ਦੇਣਾ ਹੈ ਜਾਂ ਅਦਾਲਤ ਨੇ ਦੇਣਾ ਹੈ, ਤੇ ਪੱਤਰਕਾਰਾਂ ਤੇ ਕਿਉਂ ਇਲਜ਼ਾਮ ਲਾ ਰਹੇ ਹੋ ਤੁਸੀਂ?
ਪੱਤਰਕਾਰ। ਹਾਂਜੀ, ਹਾਂਜੀ। ਪੱਤਰਕਾਰਾਂ ਤੇ ਅਸੀਂ ਇਲਜ਼ਾਮ ਲਾਉਣਾ ਹੀ ਹੈ। ਪੱਤਰਕਾਰ ਉਹਨਾਂ ਦੇ ਨਾਲ ਹੁਕਮ ਚੰਦ ਦੇ ਸਾਡਾ ਹੱਕ ਸੱਚ ਪੁੱਛੇ ਕੋਈ ਸਾਡੇ ਕੋਲੇ ਪੱਤਰਕਾਰ ਨਹੀਂ ਆਏਗਾ। ਉਹਨਾਂ ਨਾਲ ਰਲ ਕੇ ਜਥੇਬੰਦੀਆਂ ਸਭ ਪੱਤਰਕਾਰ ਉਹਨਾਂ ਦਾ ਪੱਖ ਲੈ ਰਹੇ ਹੈ। ਸਾਨੂੰ ਕਿਸੇ ਨੇ ਪੁੱਛਿਆ ਦੱਸਿਆ ਨਹੀਂ ਗਈ। ਅਸੀਂ ਕੋਈ
ਕੋਈ ਜਥੇਬੰਦੀ ਤੁਹਾਡੇ ਘਰ ਨਹੀਂ ਗਈ? ਤੁਹਾਡੇ ਕੋਲ ਵਰਤ ਲੈਣ ਕੋਈ ਨਹੀਂ ਤੁਹਾਡੇ ਨਾਲ?
ਨਹੀਂ, ਸਾਡੇ ਕੋਲੇ ਕੋਈ ਨਹੀਂ ਗਿਆ ਗਈ।
ਅੱਛਾ, ਤੁਹਾਡੇ ਕੋਲ ਕੋਈ
ਨਿਰਾ ਪੂਰਾ ਰਲ ਕੇ ਹੁਕਮ ਚੰਦ ਦਾ ਹੀ ਸਾਥ ਦੇ ਰਹੇ। ਅਸੀਂ ਪਰਚਾ ਦਿੱਤਾ ਵੀ, ਅਸੀਂ ਦਿੱਤਾ ਵੀ ਸੱਚ ਦਾ ਹੀ ਪਰਚਾ।
ਪਿੰਡ ਕਿਹੜਾ ਤੁਹਾਡਾ ਜੀ?
ਸਾਡੇ ਕੋਈ ਕਿਸੇ ਦੀ ਫਰਮਾਇਸ਼ ਨਾਲ ਪਰਚਾ ਨਹੀਂ ਦਿੱਤਾ ਜੀ, ਸਾਡੇ ਪ੍ਰੂਫ ਦੇ ਕੇ ਪਰਚਾ ਹੋਇਆ ਗਾ ਜੀ।
ਪਿੰਡ ਕਲੀਅਰ ਕਰੋ ਆਦਾ, ਪਿੰਡ ਕਿਹੜਾ ਤੁਹਾਡਾ?
ਨਹੀਂ, ਉਹ ਤਾਂ ਕਹਿੰਦੇ ਵੀ
ਪਿੰਡ ਕਰੀਰ ਵਾਲੀ।
ਉਹ ਤਾਂ ਇਹ ਗੱਲ ਕਹਿ ਰਹੇ ਆ ਨਾ ਵੀ ਪੱਤਰਕਾਰਾਂ ਦਾ ਇਲਜ਼ਾਮ ਹੈ ਹੁਕਮ ਚੰਦ ਦਾ ਤੇ ਮਨਿੰਦਰਜੀਤ ਸਿੱਧੂ ਦਾ ਤੇ ਪੱਤਰਕਾਰ ਅਵਤਾਰ ਸਿੰਘ ਤਾਰਾ ਦਾ, ਇਹ ਉਹਨਾਂ ਦਾ ਇਹ ਇਲਜ਼ਾਮ ਹੈ ਕਿ ਐਮਐਲਏ ਅਮੋਲਕ ਸਿੰਘ ਨੇ ਉਸ ਲੇਡੀ ਨਾਲ ਰਲ ਕੇ ਹੁਕਮ ਚੰਦ ਤੇ ਪਰਚਾ ਕਰਾਇਆ।
ਹਾਂਜੀ। ਟਰੈਕਟਰ ਐਮਐਲਏ ਦਾ ਸੀਗਾ ਜੀ, ਟਰੈਕਟਰ ਸਾਡਾ ਸੀਗਾ ਜੀ, ਐਮਐਲਏ ਦਾ ਕੋਈ ਰੋਲ ਹੀ ਨਹੀਂ ਗਈ। ਜੇ ਸਾਡੀ ਪੁਲਿਸ ਨਾ ਸੁਣਦੀ ਫਿਰ ਅਸੀਂ ਇਹ ਦੁਕਾਨ ਫਰੀਦਕੋਟ ਦਾਖਲ ਹੋ ਜਾਣਾ ਸੀਗਾ ਜੀ।
ਕੋਈ ਤੁਹਾਡੀ ਮੰਨ ਲਓ ਆਮ ਆਦਮੀ ਪਾਰਟੀ ਦੇ ਕਿਸੇ ਨੇਤਾ ਨਾਲ ਗੱਲਬਾਤ ਹੋਈ ਹੈ ਇਸ ਸੰਬੰਧੀ ਜਾਂ ਕੋਈ ਐਮਐਲਏ ਕੋਲੇ ਪਹੁੰਚ ਕੀਤੀ ਹੈ ਤੁਸੀਂ?
ਨਹੀਂ, ਸਾਡੀ ਕਿਸੇ ਕੋਈ ਨਾਲ ਗੱਲਬਾਤ ਨਹੀਂ। ਨਹੀਂ ਜੀ, ਅਸੀਂ ਨਹੀਂ ਕੋਈ ਪਹੁੰਚ ਕੀਤੀ ਗੀ।
ਕੋਈ ਪਹੁੰਚ ਨਹੀਂ ਕੀਤੀ। ਤੇ ਫਿਰ ਤੁਹਾਡੇ ਤੇ ਇਲਜ਼ਾਮ ਕਿਉਂ ਲਾ ਰਹੇ ਆ ਵੀ ਐਮਐਲਏ ਨਾਲ?
ਇਲਜ਼ਾਮ ਕੀ ਪਤਾ ਹੀ ਕਿਉਂ ਲਾ ਰਹੇ ਆ, ਉਹੀ ਗੱਲ, ਸਾਡੇ ਨਾਲ ਤਾਂ ਕੋਈ ਖੜਦਾ ਨਹੀਂ ਗਈ, ਝੂਠ ਨਾਲ ਸਾਰੇ ਖੜੇ ਹੈਗੇ। ਇੱਕ ਤਾਂ ਸਾਡੇ ਨਾਲ ਠੱਗੀ ਮਾਰ ਲਈ ਹੁਕਮ ਚੰਦ ਨੇ, ਉੱਤੋਂ ਹੁਕਮ ਚੰਦ ਸਾਰੀਆਂ ਜਥੇਬੰਦੀਆਂ ਇਕੱਠੀਆਂ ਕਰਕੇ ਨਾਲ ਖਿਲਾਰੀ ਖੜਾ ਹੀ। ਮੈਂ ਝੂਠਾ ਪਰਚਾ ਪਤਾ ਮੇਰੇ ਤੇ ਝੂਠਾ ਪਰਚਾ, ਸਾਡੇ ਕਾਗਜ਼ ਵੇਖ ਕੇ ਪਰਚਾ ਹੋਏਗਾ, ਸਾਡੇ ਮੂੰਹ ਦੀ ਸੁਣਵਾਈ ਨਾਲ ਨਹੀਂ ਕਿਸੇ ਨਾਲ ਹੋਏ।
ਨਹੀਂ, ਅੱਛਾ, ਇੱਕ ਗੱਲ, ਟਰੈਕਟਰ ਤੁਹਾਡੇ ਮਾਮੇ ਨੇ ਵੇਚਿਆ ਹੈ, ਤਾਂ ਤੁਸੀਂ ਵਾਰੀ-ਵਾਰੀ ਸਾਰਾ ਮਾਮਲਾ ਹੁਕਮ ਚੰਦ ਤੇ ਗੱਲ ਹੀ ਕਿਉਂ ਪਾਇਆ ਜਾ ਰਿਹਾ?
ਹਾਂਜੀ। ਹੁਕਮ ਚੰਦ ਤੇ ਸਾਰਾ ਕੰਮ ਹੀ ਹੁਕਮ ਚੰਦ ਦੇ ਪੈਰੋਂ ਹੋਇਆ ਜੀ। ਸਾਨੂੰ ਹੁਕਮ ਚੰਦ ਕੋਲੇ ਗਏ ਸੀਗੇ, ਅਸੀਂ ਮੇਰੇ ਘਰ ਵਾਲੇ ਦੇ ਨਾਮ ਤੋਂ ਕਾਪੀ ਲਵਾਉਣੀ ਸੀਗੀ, ਆਪਦੇ ਨਾਮ ਕਰਵਾਉਣੀ ਸੀਗੀ। ਅਸੀਂ ਉਹਨੂੰ ਸਾਰੇ ਪ੍ਰੂਫ ਦਿੱਤੇ, ਅਸੀਂ ਉਹਨੂੰ ਕਹਿੰਦੇ ਰਹੇ ਸਾਡੇ ਪ੍ਰੂਫ ਵਾਪਸ ਕਰ ਦਿਓ ਜੀ, ਸਾਡੇ ਟਰੈਕਟਰ ਨਾਮ ਹੋ ਗਿਆ। ਸਾਨੂੰ 3-4 ਮਹੀਨੇ ਲਾਰਾਂ 'ਚ ਰੱਖਿਆ। ਜਿੱਦੇ ਅਸੀਂ ਉਹਦੀ ਦੁਕਾਨ 'ਤੇ ਪਹੁੰਚੇ, ਉਹ ਕਹਿੰਦੇ ਇੱਕ ਕੰਮ ਗਲਤ ਹੋ ਗਿਆ ਤਾਂ ਕਿਸੇ ਦੇ ਨਾਮ ਟਰਾਂਸਫਰ ਹੋ ਗਿਆ। ਅਸੀਂ ਆਖਿਆ ਐਂ ਕਿਵੇਂ, ਅਸੀਂ ਤੁਹਾਨੂੰ ਸਾਰੇ ਪ੍ਰੂਫ ਦਿੱਤੇ, ਕਿਸੇ ਦੇ ਨਾਮ ਟਰਾਂਸਫਰ ਕਿਵੇਂ ਹੋ ਗਏ? ਫਿਰ ਅਸੀਂ ਉਹਨਾਂ ਨੂੰ ਮੰਗ ਕਰਦੇ ਰਹੇ ਸਾਨੂੰ ਪ੍ਰੂਫ ਦੇ ਦਿਓ। ਕਹਿੰਦਾ ਫਰੀਦਕੋਟ ਪਏ ਆ। ਅਸੀਂ ਕਿਹਾ ਅਸੀਂ ਫਰੀਦਕੋਟ ਨਹੀਂ ਰੱਖ ਕੇ ਆਏ। ਕਹਿੰਦਾ ਜਾ ਕੇ ਲਿਆਓ, ਮੈਨੂੰ ਤਾਂ ਉੱਥੇ ਮਿਲਦੇ ਨਹੀਂ ਕਾਗਜ਼।
ਅੱਛਾ, ਗੱਲ ਕੀਤੀ ਜਾਵੇ, ਅੱਜ ਤੁਸੀਂ ਸਾਰੇ ਜਣੇ ਪਹੁੰਚੇ ਹੋ ਜੀ, ਦੂਜੀ ਧਿਰ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਫਿਰ ਤੁਸੀਂ ਅੱਜ ਕਿਉਂ ਕਿਉਂ ਪਹੁੰਚੇ ਜੀ ਇੱਥੇ?
ਹਾਂਜੀ। ਅਸੀਂ ਇਸੇ ਕਰਕੇ ਪਹੁੰਚੇ, ਅਸੀਂ ਕੋਈ ਝੂਠਾ ਪਰਚਾ ਨਹੀਂ ਕੀਤਾ ਜੀ। ਸਾਡੇ ਤੇ ਝੂਠੇ ਰੋਸ ਲਾਈ ਜਾਂਦੇ ਹੈਗੇ ਵੀ ਇਹਨਾਂ ਨੇ ਝੂਠਾ ਪਰਚਾ ਕੀਤਾ, ਅਸੀਂ ਕੋਈ ਝੂਠਾ ਪਰਚਾ ਨਹੀਂ ਕੀਤਾ।
ਅੱਛਾ, ਤੁਹਾਡੀ ਕੋਈ ਫਿਰ ਜਿਹੜੇ ਜਥੇਬੰਦੀਆਂ ਵਾਲੇ ਪ੍ਰੋਟੈਸਟ ਕਰਨ ਆਏ ਸੀ, ਕੋਈ ਉਹਨਾਂ ਨਾਲ ਗੱਲਬਾਤ ਹੋਈ ਜਾਂ ਕੋਈ ਉਹਨਾਂ ਨੂੰ ਤੁਸੀਂ ਦੱਸਿਆ ਵੀ ਭਾਈ ਸਾਡੇ ਨਾਲ ਧੱਕਾ ਹੋਇਆਗਾ?
ਸਾਨੂੰ ਕੋਈ ਪੁੱਛ ਦੱਸ ਕਿਸੇ ਜਥੇਬੰਦੀਆਂ ਨੇ ਨਹੀਂ ਕੀਤੀ ਗਈ।
ਨਹੀਂ, ਕੋਈ ਉਹਨਾਂ ਦੱਸਣ ਦੀ ਕੋਸ਼ਿਸ਼ ਕੀਤੀ ਤੁਸੀਂ?
ਸਾਨੂੰ ਕੋਈ ਅਸੀਂ ਦੱਸ, ਸਾਨੂੰ ਪੁੱਛਦੇ ਤਾਂ ਅਸੀਂ ਦੱਸਦੇ, ਸਾਨੂੰ ਪੁੱਛਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਗਈ।
ਅੱਛਾ, ਇੱਕ ਪੱਤਰਕਾਰ ਮਨਿੰਦਰ ਸਿੱਧੂ ਨੇ ਇੱਕ ਇਲਜ਼ਾਮ ਲਾਇਆ
ਤੁਸੀਂ ਪ੍ਰਦਰਸ਼ਨ ਵਾਲੀ ਜਗ੍ਹਾ ਤੇ ਗਏ ਸੀ ਨਾ?
ਹਾਂਜੀ
ਕਿ ਤੁਹਾਡੀ ਧਿਰ ਤੇ ਕਿ ਡੀਐਸਪੀ jaito ਨੇ ਤੇ ਐਸਐਚਓ jaito ਨੇ ਤੇ ਐਮਐਲਏ ਅਮੋਲਕ ਸਿੰਘ ਨੇ ਇਹ ਗੁੰਡੇ ਭੇਜੇ ਜਿਹੜੇ ਆ ਤੁਸੀਂ ਖੜੇ ਆ, ਤੁਹਾਨੂੰ ਉਹਨਾਂ ਨੇ ਗੁੰਡੇ ਕਿਹਾ।
ਹਾਂਜੀ ਹਾਂਜੀ।
ਇਹ ਕੋਈ ਤੁਹਾਡੇ ਨਾਲ ਗੁੰਡੇ ਆਏ ਆ ਜਾਂ ਤੁਹਾਨੂੰ ਪ੍ਰਸ਼ਾਸਨ ਨੇ ਲਿਆਂਦਾ ਕੀ ਹੈ?
ਆ ਤੁਹਾਨੂੰ ਦਿਖੀ ਜਾਂਦੇ ਸਾਰੇ, ਅਸੀਂ ਮਜ਼ਦੂਰ ਇਨਸਾਨ ਹੈਗੇ।
ਇਹ ਸਾਡੀ ਪੰਚਾਇਤ ਖੜੀ ਹੈ ਕੋਲੇ ਜੀ, ਆ ਸਾਡੇ ਪਿੰਡ ਦੇ ਬੰਦੇ, ਅਸੀਂ ਇਹਦਾ ਸਾਰੇ ਤੁਹਾਨੂੰ ਗੁੰਡਾ ਕੋਈ ਦਿੰਦਾ ਇਹਦੇ ਚੋਂ?
ਹਾਂਜੀ, ਪੰਚਾਇਤ ਆ ਕਿ ਤੁਹਾਨੂੰ ਦਿਖਦੇ ਹੀ ਹੋਣੇ ਆ ਵੀ ਕੋਈ ਵੀ ਬੰਦਾ ਵਿੱਚੋਂ ਤੁਹਾਨੂੰ ਗੁੰਡਾ ਦਿਖਦਾ ਗਾ। ਹਾਂਜੀ, ਮਜ਼ਦੂਰ ਹੈਗੇ ਹੈਗੇ ਅਸੀਂ।
ਗੁੰਡੇ ਐ ਕਰਦੇ ਹੁੰਦੇ ਜੀ ਇਕੱਠ ਪਾ ਕੇ ਜਾਂ ਪਰੇਸ਼ਾਨ ਕਰਦੇ ਹੁੰਦੇ ਲੋਕਾਂ ਨੂੰ। ਗੁੰਡੇ ਗਲੀਆਂ 'ਚ ਘੁੰਮਦੇ, ਇਸ ਤਾਂ ਇੱਕ ਥਾਂ ਟਿੱਕੇ ਬੈਠੇ ਆ।
ਇੱਕ ਬੰਦਾ ਬੋਲੋ ਵਾਰੀ ਵਾਰੀ।
ਅੱਛਾ, ਉੱਥੇ ਇੱਕ ਕਿਸਾਨ ਨੇਤਾ ਨੇ ਕਿਹਾ ਕਿ ਉਹਦੇ ਕੋਲੇ ਪ੍ਰੂਫ ਨੇ ਕਿ ਤੁਹਾਡੇ ਅਕਾਊਂਟ 'ਚ 70,000 ਰੁਪਇਆ ਆਇਆ ਜਿਹੜਾ ਤੁਸੀਂ ਕਢਵਾਇਆ।
ਹਾਂਜੀ ਹਾਂਜੀ।
ਇਹ ਵੀ ਕਿਹਾ ਗਿਆ ਕਿ ਟਰੈਕਟਰ ਅੱਜ ਦੀ ਤਰੀਕ 'ਚ ਵੀ ਤੁਹਾਡੇ ਨਾਮ ਹੈ, ਕੀ ਸੱਚ?
ਇਹ ਸਾਨੂੰ ਤਾਂ ਹੀ ਉਹਨੇ ਪਰਚਾ ਦਿੱਤਾ ਕਿ ਕਿਸੇ ਦੇ ਹੋਰ ਦੇ ਨਾਮ ਆ, ਸਾਡੇ ਨਾਮ ਤੇ ਹੈ ਨਹੀਂ ਗਈ ਅੱਜ ਟਰੈਕਟਰ।
ਨਾਮ ਕੀ ਹੈ?
ਮੇਰਾ ਨਾਮ ਹੈਗਾ ਜੀ ਜਸਵੰਤ ਸਿੰਘ ਸੰਨੀ, ਪਿੰਡ ਮੇਰਾ ਹੈਗਾ ਜੀ ਮੱਲਾਂ jaito ਹੀ ਰਹਿੰਦਾ ਮੈਂ।
ਅੱਛਾ, ਪਿੰਡ ਤੁਹਾਡਾ? ਅੱਛਾ,
ਇਹ ਗੱਲ ਹੈ ਜੀ, ਇਹ ਗਏ ਸੀਗੇ ਉਹਨਾਂ ਕੋਲ ਟਰੈਕਟਰ ਨਾ ਕਰਾਉਣ।
ਹਾਂਜੀ।
ਤੇ ਨਾਲ ਮਾਮਾ ਵੀ ਆਇਆ ਸੀ ਇਹਨਾਂ ਦਾ। ਉਹ ਕਹਿੰਦਾ ਸੀਗਾ ਵੀ ਐਂ ਕਰਕੇ ਵੀ ਟਰੈਕਟਰ ਪਹਿਲਾਂ ਜਸਕਰਨ ਸਿੰਘ ਦੇ ਨਾਂ ਸੀਗਾ ਜੀ, ਉਹਨਾਂ ਦੀ ਡੈਥ ਹੋ ਗਈ ਸੀਗੀ, ਉਹਦਾ ਜਿਹੜਾ ਇੰਸ਼ੋਰੈਂਸ ਸੀਗਾ ਉਹ ਸਾਰਾ ਆਇਆ ਸੀ ਟਰੈਕਟਰ 'ਚ ਹੋ ਗਿਆ ਸੀਗਾ। 78,000 ਰੁਪਇਆ ਖਾਤੇ 'ਚ ਆ ਗਿਆ ਸੀਗਾ, ਬਾਕੀ ਜਿਹੜਾ ਸੀਗਾ 5,22,000 ਰੁਪਇਆ ਟਰੈਕਟਰ ਐਡਜਸਟਮੈਂਟ ਕਰਤਾ ਸੀ ਉਹਨਾਂ ਨੇ। ਤੇ ਉਹ ਜਿਹੜਾ ਉਹ ਇਹ ਕਹਿੰਦੇ ਸੀਗੇ ਵੀ ਸਾਡੇ ਮੇਰੇ ਨਾਂ ਕਰਾ ਦਿਓ, ਤਾਂ ਮਾਮਾ ਕਹਿੰਦਾ ਸੀ। ਉਦੋਂ ਬਾਅਦ ਕਹਿੰਦਾ ਮੈਂ ਲੋਨ ਕਰਾ ਕੇ ਪੈਸੇ ਦੇ ਦੂੰਗਾ ਵੀ ਚੱਲ ਮੈਂ ਰੱਖ ਲੂੰਗਾ ਟਰੈਕਟਰ। ਪਹਿਲਾਂ ਉਹਨੂੰ ਚਲਾਉਣ ਵਾਸਤੇ ਦਿੱਤਾ ਸੀ ਇਹ, ਉਹਨੇ ਮੁੰਡੇ ਨੇ ਆਪਦੇ ਨਾਂ ਪੈਸੇ ਦੇ ਕੇ ਤੇ ਚਲਾਉਣ ਵਾਸਤੇ ਦੇ ਦਿੱਤਾ ਸੀਗਾ, ਤੂੜੀ ਦਾ ਕੰਮ ਕਰਦਾ ਸੀ। ਤੇ ਉਦੋਂ ਬਾਅਦ ਜੀ ਉਹ ਇਹਨੇ ਇਹਦੇ ਕੋਲੇ ਲੈ ਗਏ ਹੁਕਮ ਚੰਦ ਦਾ ਜਿਹੜਾ ਰੌਲਾ ਵਿੱਚ। ਹੁਕਮ ਚੰਦ ਕਹਿੰਦਾ ਵੀ ਮੈਨੂੰ ਕਹਿੰਦਾ ਸਬੂਤ ਲਿਆ ਦਿਓ, ਕਹਿੰਦਾ ਮੈਂ ਪਹਿਲਾਂ ਵਾਰਸ ਦੇ ਨਾਂ ਹੋਊਗਾ ਟਰੈਕਟਰ ਤੇ ਫੇਰ ਕਹਿੰਦਾ ਗਾਂਹ ਤੁਸੀਂ ਜਿਹਨੂੰ ਮਰਜ਼ੀ ਵੇਚ ਸਕਦੇ ਆ ਜੀ। ਉਹ ਜਦੋਂ ਇਹ ਟਰੈਕਟਰ ਇਹਨਾਂ ਨੇ ਕਾਗਜ਼ ਪੱਤਰ ਸਾਰੇ ਮੰਗਾਏ ਜੀ, ਮੰਗਾ ਕੇ ਉਹਨਾਂ ਤੋਂ ਇਹਨਾਂ ਤੋਂ ਸਾਰਾ ਕੁਝ ਕਰਾ ਕੇ ਤੇ ਸਾਰੇ ਕਾਗਜ਼ ਪੱਤਰ ਕਰ ਲਏ। ਜਦੋਂ ਨਾਂ ਕਰਾਇਆ ਉਸ ਤੋਂ ਬਾਅਦ ਅਸੀਂ ਉਹਨੂੰ ਪੁੱਛਿਆ ਵੀ ਕਾਪੀ ਆ ਗਈ, ਉਹ ਕਹਿੰਦਾ ਵੀ ਘਰੇ ਬਣ ਕੇ ਆਊਗੀ ਜੀ। ਇਹ ਐਂ ਕਰਕੇ ਟਾਲਦਾ ਰਿਹਾ। ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਸਾਨੂੰ ਤਾਂ ਕਿਸੇ ਤੋਂ ਵੀ ਇਹ ਟਰੈਕਟਰ ਉਹ ਗਾਂਹ ਕਿਸੇ ਦੇ ਨਾਂ ਕਰਾਤਾ ਇਹਨੇ, ਵੇਚਤਾ ਜੀ। ਫਿਰ ਇਹਦੇ ਕੋਲ ਅਸੀਂ ਇਹਨੂੰ ਫਿਰ ਪੁੱਛਿਆ ਵੀ ਕਾਪੀ, ਕਹਿੰਦਾ ਵੀ ਉਹਦੇ ਨਾਂ ਹੋ ਗਿਆ, ਕੁੜੀ ਦੇ ਨਾਂ ਹੋ ਗਿਆ। ਜਦੋਂ ਦੁਬਾਰਾ ਅਸੀਂ ਆਖਿਆ ਤੁਹਾਨੂੰ ਆਨਲਾਈਨ ਦਿਖਾ ਦਿਓ ਕੋਈ ਜੇ ਪ੍ਰੂਫ ਕੋਈ ਹੈਗਾ ਤਾਂ ਜਾਂ ਕੋਈ ਗੱਲਬਾਤ, ਤੇ ਇਹ ਜਦੋਂ ਦਿਖਾਇਆ ਕਹਿੰਦਾ ਵੀ ਇਹ ਤਾਂ ਗਾਂਹ ਉਹਨਾਂ ਨੇ ਕਰਤਾ ਕੰਮ ਜਿਹੜਾ ਕਰਨਾ ਸੀ, ਵੇਚਤਾ, ਗਾਂਹ ਵੇਚਤਾ ਜੀ। ਜਿਹੜੇ ਡਾਕੂਮੈਂਟ ਜਿੰਨੇ ਵੀ ਸਾਰੇ ਗਏ ਵੇ ਆ ਇਹ ਤੋਂ ਗਏ ਆ। ਇਹਨੇ ਇਹ ਬਾਅਦ 'ਚ ਇਹ ਗੱਲ ਕਹੀ, ਕਹਿੰਦਾ ਮੈਂ ਤਾਂ ਇਕੱਲੀ HP ਲਵਾਉਣ ਦਾ ਕੀਤਾ ਸੀਗਾ, ਕੋਈ ਤੁਹਾਡਾ ਨਾਂ ਕਰਾਉਣ ਦਾ ਨਹੀਂ ਕਿਹਾ। ਤੇ HP ਕੀ ਇਹਨੇ ਸਾਰੇ ਡਾਕੂਮੈਂਟ ਕੁਰਸੀਨਾਮਾ ਕਰਾ ਕੇ ਨੰਬਰਦਾਰ ਤੋਂ ਮੋਹਰਾਂ ਲਵਾ ਕੇ ਸਾਤੋਂ ਸਾਰੇ ਪ੍ਰੂਫ ਲਏ ਜੀ।
ਕਿਹਨੇ ਲਏ ਆ?
ਹੁਕਮ ਚੰਦ ਨੇ।
ਨਹੀਂ, ਫਿਰ ਵਾਰ-ਵਾਰ ਤੁਸੀਂ ਇਕੱਲੇ ਹੁਕਮ ਚੰਦ ਨੂੰ ਕਿਉਂ ਟਾਰਗੇਟ ਕਰ ਰਹੇ ਹੋ? ਆਪਣੇ ਜਿਹੜੇ ਰਿਸ਼ਤੇਦਾਰ ਆ ਉਹਨਾਂ ਨੂੰ ਤਾਂ ਇਹਨਾਂ ਤੁਸੀਂ ਟਾਰਗੇਟ ਨਹੀਂ ਕਰ ਰਹੇ।
ਟਾਰਗੇਟ ਜੀ ਸਾਰਾ ਕੰਮ ਹੀ ਹੁਕਮ ਚੰਦ ਨੇ ਕੀਤਾ ਜੀ। ਜਿੰਨੇ ਕਾਗਜ਼ ਪੱਤਰ ਸੀ ਸਾਰੇ ਗਲਤ ਫਲਤ ਕਰਕੇ ਤੇ ਟਰੈਕਟਰ ਹੀ ਉਹ ਸਾਰਾ ਉੱਥੋਂ ਹੀ ਹੋਇਆ ਕੰਮ, ਹੁਕਮ ਚੰਦ ਤੋਂ ਹੀ ਹੋਇਆ ਜੀ।
ਪਹਿਲਾਂ ਕਾਪੀ ਕਿਹਦੇ ਨਾਂ ਤੇ ਸੀ?
ਜਸਕਰਨ ਸਿੰਘ ਦੇ ਨਾਂ ਤੇ।
ਤੇ ਫਿਰ ਉਹ ਦੂਜਾ ਆਖਿਆ ਜਦੋਂ ਮਾਮੇ ਨੇ ਵੇਚਤਾ, ਉਹਨੂੰ ਪੁੱਛਿਆ ਨਹੀਂ ਵੀ ਭਾਈ ਤੁਸੀਂ ਸਾਨੂੰ ਬਿਨਾਂ ਪੁੱਛੇ ਤੋਂ ਵੇਚਤਾ?
ਸਾਨੂੰ ਉਹਨੇ ਦੱਸਿਆ ਹੀ ਨਹੀਂ ਗਾ ਜੀ। ਅਸੀਂ ਸਾਨੂੰ ਇਹਨੂੰ ਪੁੱਛਦੇ ਰਹੇ ਹੁਕਮ ਚੰਦ ਨੂੰ ਵੀ ਤੁਹਾਡੇ ਕੋਲੇ ਸਾਡੀ ਕਾਪੀ ਆਰਸੀ ਹੈਗੀ, ਸਾਨੂੰ ਆਰਸੀ ਦਿਓ, ਕੋਈ ਸਾਨੂੰ ਪ੍ਰੂਫ ਦਿਓ। ਇਹਨੇ ਸਾਨੂੰ 3-4 ਮਹੀਨਿਆਂ ਬਾਅਦ ਇੱਕ ਕਾਪੀ ਕੱਢ ਕੇ ਦਿੱਤੀ ਆ, ਪ੍ਰੂਫ ਜਿਹਾ ਕੱਢ ਕੇ ਦਿੱਤਾ, ਕਹਿੰਦੇ ਇਹ ਤਾਂ ਗਲਤ ਹੋ ਗਿਆ ਕੰਮ, ਕਿਸੇ ਦੇ ਨਾਮ ਹੋ ਗਿਆ ਟਰੈਕਟਰ।
ਵੀ ਹੁਕਮ ਚੰਦ ਕੋਲੇ ਸਿੱਧੇ ਆਏ ਸੀ ਕਿ ਕਿਸੇ ਦੇ ਥਰੂ ਆਏ ਸੀ?
ਨਹੀਂ, ਅਸੀਂ ਹੁਕਮ ਚੰਦ ਕੋਲੇ ਸਿੱਧੇ ਆਏ ਸੀਗੇ। ਹੁਕਮ ਚੰਦ ਨੂੰ ਅਸੀਂ ਕਿਹਾ ਵੀ ਇਹ ਤੁਸੀਂ ਕੀ ਕੀਤਾ, ਸਾਰੇ ਸਾਡੇ ਪ੍ਰੂਫ ਤੁਹਾਡੇ ਕੋਲੇ ਸੀਗੇ, ਅੱਗੇ ਕਿਵੇਂ ਜਾਵੜੇ? ਬਾਕੀ ਗੱਲ ਤੁਸੀਂ ਐਚਪੀ ਲਾਉਣ ਦੀ ਗੱਲ ਹੋਈ ਸੀਗੀ, ਕਿਸੇ ਦੇ ਨਾਮ ਟਰਾਂਸਫਰ ਕਰਨ ਦਾ ਨਹੀਂ ਹੋਈ ਸੀਗੀ।
ਨਹੀਂ, ਤੁਹਾਡੇ ਧਿਆਨ 'ਚ ਇਹ ਵੀ ਹੈਗਾ ਸੀ ਵੀ ਹੁਕਮ ਚੰਦ ਕੋਲੇ ਲਾਇਸੈਂਸ ਹੈ ਉੱਥੇ ਕਚਹਿਰੀ 'ਚ ਬੈਠਣ ਲਈ ਜਾਂ ਨਹੀਂ ਹੈ?
ਇਹ ਨਹੀਂ ਸਾਡੇ ਧਿਆਨ 'ਚ ਹੈਗਾ।
ਉਹ ਤਾਂ ਉਹੀ ਲੈ ਕੇ ਆਏ,
ਅੱਛਾ, ਇਹ
ਖੋਖਾ ਨੰਬਰ ਜਾਂ ਕੈਬਨ ਨੰਬਰ ਕੋਈ ਪਤਾ ਤੁਹਾਨੂੰ ਕਿੰਨੇ 'ਚ ਬੈਠਦਾ?
ਕਮਰਾ ਨੰਬਰ 37 'ਚ ਬੈਠਦਾ ਸੀ ਸ਼ਾਇਦ।
ਨਹੀਂ, ਉਦੋਂ ਤੁਸੀਂ ਸਿੱਧੇ ਉਹਦੇ ਕੋਲ ਆਏ ਸੀ ਜਾਂ ਤੁਹਾਨੂੰ ਕੋਈ ਬੰਦਾ ਉਹਦੇ ਕੋਲ ਆਇਆ ਸੀਗਾ?
ਸਾਨੂੰ ਸਾਡਾ ਮਾਮਾ ਹੀ ਲੈ ਕੇ ਗਿਆ ਸੀਗਾ ਉਹਦੇ ਕੋਲੇ।
ਅੱਛਾ, ਪੁਲਿਸ ਕਹਿੰਦੀ ਹੈ ਕਿ ਜਿਹੜੇ ਐਫੀਡੇਵਿਟ ਖਰੀਦੇ ਆ ਉਹ ਸ਼ਾਇਦ ਫਿਰੋਜ਼ਪੁਰ ਤੋਂ ਖਰੀਦੇ ਆ, ਮਲੋਟ ਤੋਂ ਅਟੈਸਟ ਕਰਵਾਏ ਆ।
ਹਾਂਜੀ, ਅਸੀਂ ਤਾਂ ਗਏ ਨਹੀਂ ਗਏ ਮਲੋਟ, ਅਸੀਂ ਸਿਰਫ ਇਕੱਲੇ
ਤੁਸੀਂ ਉੱਥੋਂ ਕਿਉਂ ਖਰੀਦੇ?
ਪਤਾ ਹੀ ਨਹੀਂ ਕਿਸੇ ਨੂੰ ਜੀ।
ਇਹਨੂੰ ਹੀ ਮਿਲੇ ਹੀ ਹੁਕਮ ਚੰਦ ਨੂੰ, ਹੋਰ ਅਸੀਂ ਕੋਈ ਸ਼ਹਿਰ ਨਹੀਂ ਗਏ ਗੇ। ਜਿਵੇਂ ਇੰਨੇ ਸ਼ਹਿਰਾਂ ਦੇ ਐਸਐਚਓ ਨਾਮ ਦੱਸੀ ਜਾਂਦੇ ਵੀ ਇੱਥੋਂ ਆਹ ਕੰਮ ਹੋਇਆ, ਇੱਥੋਂ ਇਹ ਕੰਮ ਹੋਇਆ। ਅਸੀਂ ਸਿਰਫ ਇੱਕ ਵਾਰੀ ਗਏ ਹਾਂ, ਹੁਕਮ ਚੰਦ ਕੋਲੇ ਗਏ ਹਾਂ।
ਕਿੱਥੇ ਗਏ ਆ ਹੁਕਮ ਚੰਦ ਕੋਲ?
ਹੁਕਮ ਚੰਦ ਕੋਲੇ ਜੈਤੋ ਹੀ।
ਨਹੀਂ, ਕਿੱਥੇ ਗਏ ਆ ਜੀ? ਜੇ ਤਾਂ ਕੋਈ ਫਿਰੋਜ਼ਪੁਰ ਜਾਂ ਹੋਰ ਕਿਸੇ ਸ਼ਹਿਰ ਨਹੀਂ ਗਏ।
ਨਾ ਜੀ ਨਾ, ਅਸੀਂ ਕਿਤੇ ਨਹੀਂ ਗਏ।
ਅੱਛਾ, ਸਾਡੇ ਨਾਲ ਹੁਣ ਪਿੰਡ ਕਰੀ ਵਾਲੇ ਦੇ ਸਰਪੰਚ ਜਸਪਾਲ ਸਿੰਘ ਗੋਰਾ ਹੈ। ਇਹ ਜਿਹੜੀ ਪੀੜਤ ਹੈ ਤੁਹਾਡੇ ਪਿੰਡ ਦੀ ਹੈ ਲੜਕੀ ਜੀ,
ਕੀ ਮਾਮਲਾ ਤੁਹਾਡੇ ਮੁਤਾਬਕ?
ਹਾਂਜੀ, ਇਹਦਾ ਮਾਮਲਾ ਜੀ ਜਿਸ ਤਰ੍ਹਾਂ ਭੈਣ ਨੇ ਦੱਸਿਆ ਇਸ ਤਰ੍ਹਾਂ ਹੀ ਹੈ।
ਇਹਦਾ ਮਾਮਲਾ ਦੱਸੋ ਪੂਰਾ।
ਇਹ ਨੂੰਹ ਆ ਸਾਡੇ ਪਿੰਡ ਦੀ ਤੇ ਬੇਨਤੀ ਹੈ ਜੀ, ਇਹਦੇ ਨਾ ਘਰ ਵਾਲੇ ਦੇ ਨਾਂ ਤੇ ਟਰੈਕਟਰ ਸੀ ਜਸਕਰਨ ਸਿੰਘ ਦੀ, ਉਹਦੀ ਡੈਥ ਹੋ ਗਈ ਜੀ। ਉਹਦੀ ਡੈਥ ਹੋਣ ਤੋਂ ਬਾਅਦ ਕੋਈ ਇਹਨਾਂ ਨੂੰ ਕਲੇਮ ਮਿਲਿਆ ਜੀ ਉਹਦਾ 6 ਲੱਖ ਰੁਪਏ ਦੇ ਲਗਭਗ। ਉਹ ਜਿਹੜਾ ਕਲੇਮ ਸੀ ਬਾਕੀ ਦਾ ਤਾਂ ਕਿਸ਼ਤਾਂ ਦੇ ਵਿੱਚ ਟਰੈਕਟਰ ਕਿਸ਼ਤਾਂ 'ਤੇ ਸੀ, ਉਹ ਕੱਟਿਆ ਗਿਆ। 75,000 ਰੁਪਈਆ ਸ਼ਾਇਦ ਕਿ 72 ਗੁੜੀਆ ਦੇ ਖਾਤੇ 'ਚ ਆਇਆ ਜੀ। ਤੇ ਉਹ ਅਸੀਂ ਵੀ ਦੋ ਤਿੰਨ ਵਾਰੀ ਸੱਦਿਆ ਜੀ, ਬਾਅਦ ਦੇ ਵਿੱਚ ਪੰਚਾਇਤ ਵਿੱਚ ਘਰੇ ਵੀ ਸੱਦੇ ਗਏ ਇਹਨਾਂ ਦੇ ਨਾਲ ਕੁਛ ਹੁਕਮ ਚੰਦ ਨੂੰ ਜੀ ਇਹਦੇ ਮਾਮੇ ਨੇ।
ਹੁਕਮ ਚੰਦ ਨੂੰ ਸੱਦਿਆ ਸੀ ਕਿ ਮਾਮੇ ਨੂੰ?
ਉਹਦੇ ਨੇ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀ, ਨਾ ਹੀ ਕੁੜੀ ਨੂੰ ਪਤਾ ਸੀ ਵੀ ਟਰੈਕਟਰ ਵਿਕ ਚੁੱਕਿਆ। ਉਹਦੇ ਤੋਂ ਕਹਿੰਦੇ ਟਰੈਕਟਰ ਮੇਰੇ ਕੋਲੇ ਆ ਜੀ ਤੇ ਕਾਪੀ ਨਾ ਬਣਾਉਣੀ ਦਿੱਤੀ ਵੀ ਹੈ, ਵੀ ਇਹਨਾਂ ਦੇ ਨਾਲ ਕਾਪੀ ਕਰਵਾ ਦਿਆਂਗੇ ਅਸੀਂ। ਮੇਰੇ ਕੋਲੇ ਵੀ ਇਹ ਗੱਲ ਕਹੀ ਹੈ। ਮੈਂ ਕਿਹਾ ਵੀ ਤੁਸੀਂ ਇਹਨਾਂ ਦਾ ਫਿਰ ਟਰੈਕਟਰ ਕਿਉਂ ਨਹੀਂ ਦਿੰਦੇ, ਟਰੈਕਟਰ ਦੇ ਦਿਓ ਇਹਨੂੰ, 2-3 ਸਾਲ ਹੋ ਗਏ ਤੁਸੀਂ ਕਮਾਈ ਕਰੀ ਜਾਂਦੇ ਨੂੰ, ਟਰੈਕਟਰ ਫਰੀ ਹੋਏ ਨੂੰ, ਤੁਸੀਂ ਇਹਨਾਂ ਨੂੰ ਪੈਸੇ ਤਾਂ ਵਾਪਸ ਦਿੰਦੇ ਨਾ। ਉਹ ਉਹਦੇ ਕਹਿੰਦਾ ਜੀ ਕੋਈ ਗੱਲ ਨਹੀਂ ਮੈਂ ਕਰਦਾ 2-4 ਦਿਨ, ਮੇਰਾ ਮੁੰਡਾ ਬਿਮਾਰ ਹੈ, ਮੇਰਾ ਮੁੰਡਾ ਸਪਰੇਅ ਵਾਲੇ ਅੰਬ ਖਾ ਗਿਆ ਖੁਨੀ, ਤੇ ਵੀ ਮੈਂ 2-4 ਦਿਨਾਂ 'ਚ। ਮੈਂ ਕਿਹਾ ਵੀ ਤੂੰ ਕੁੜੀ ਦੇ ਨਾਲ ਜਾ, ਸਟੇਟਮੈਂਟਾਂ ਕਢਵਾ ਕੇ ਲਿਆਓ, ਕਿੰਨੇ ਪੈਸੇ ਆਏ ਆ ਤੁਹਾਡੇ ਬੀਮੇ ਦੇ ਖਾਤੇ 'ਚ, ਕਿੰਨੀਆਂ ਤੁਹਾਡੀਆਂ ਕਿਸ਼ਤਾਂ ਭਰਨ ਵਾਲੀਆਂ ਨੇ, ਅਸੀਂ ਆਪਾਂ ਬਹਿ ਕੇ ਤੁਹਾਡਾ ਹਿਸਾਬ ਕਿਤਾਬ ਕਰਵਾ ਦਿਆਂਗੇ। ਉਹ ਉਹਦੇ ਕਹਿੰਦਾ ਜੀ ਕੋਈ ਗੱਲ ਨਹੀਂ ਜੀ। ਉਦੋਂ ਮੁੜ ਕੇ ਉਹ ਕੁਛ ਕਿਤੇ ਨਹੀਂ ਆਇਆ ਜੀ। ਇਹ ਵਿਚਾਰੀ ਆਪ ਹੀ ਸਟੇਟਮੈਂਟਾਂ ਕਢਾ ਕੇ ਲਿਆਈ। ਉਹ ਤੋਂ ਬਾਅਦ ਦੇ ਵਿੱਚ ਫਿਰ ਅਸੀਂ ਸੱਦਿਆ ਗਿਆ ਜੀ ਘਰੇ, ਮਸਾਂ ਆਇਆ ਜੀ ਹਫ਼ਤੇ 10 ਦਿਨਾਂ ਬਾਅਦ। ਤੇ ਫਿਰ ਵੀ ਪੰਚਾਇਤ 'ਚ ਬਹਿ ਕੇ ਕੋਈ ਗੱਲ ਨਹੀਂ ਕੀਤੀ। ਕਹਿੰਦਾ ਜੀ ਟਰੈਕਟਰ ਮੇਰੇ ਕੋਲੇ ਆ, ਕੋਈ ਗੱਲ ਨਹੀਂ ਤੇ ਅਸੀਂ ਕਰ ਲਾਂਗੇ। ਮੈਂ ਕਿਹਾ ਤੁਸੀਂ ਇਹਨੂੰ ਦਿੰਦੇ ਕਿਉਂ ਨਹੀਂ? ਪੰਚਾਇਤ 'ਚ ਬੈਠੇ ਭੱਜ ਗਏ ਜੀ, ਕੋਈ ਗੱਲ ਨਹੀਂ ਕਰਕੇ ਗਏ ਵੀ ਅਸੀਂ ਕੁਛ ਦੇਵਾਂਗੇ ਜਾਂ ਨਹੀਂ। ਫਿਰ ਮੁੜ ਕੇ ਜਦੋਂ ਮੈਂ ਕਿਹਾ ਜੀ ਫੋਨ ਤੇ, ਤੇ ਕਹਿੰਦੇ ਜੀ ਨਹੀਂ ਜੀ ਅਸੀਂ ਕੁਛ ਨਹੀਂ ਦੇਣਾ ਲੈਣਾ, ਜਿਹੜਾ ਕੁਛ ਨੇ ਕਰਨਾ ਕਰ।
ਹੁਕਮ ਚੰਦ ਨੂੰ ਵੀ ਪੁੱਛਿਆ ਤੇ ਪੰਚਾਇਤੀ ਦਾ?
ਅੱਛਾ ਜਸਪਾਲ ਜੀ, ਤੁਸੀਂ ਪਿੰਡ ਦੇ ਸਰਪੰਚ ਹੋ, ਪਿੰਡ ਦੇ ਸਰਪੰਚ ਹੋਣ ਦੇ ਨਾਤੇ ਤੁਹਾਡੇ ਕੋਲੇ ਆਏ, ਉਸ ਤੋਂ ਬਾਅਦ ਤੁਸੀਂ ਕੋਈ ਐਮਐਲਏ ਕੋਲੇ ਪਹੁੰਚ ਕੀਤੀ ਕੋਈ?
ਹਾਂਜੀ, ਨਹੀਂ ਅਸੀਂ ਐਮਐਲਏ ਕੋਲ ਨਹੀਂ ਕੀਤੀ ਜੀ। ਜਿੱਦਾਂ ਇਹਦੇ ਵਿਚਾਰੇ ਉਹ ਫਿਰ ਇਹਦੇ ਕੋਲੋਂ ਕੁੜੀ ਕੋਲੋਂ ਭੱਜ ਗਏ, ਆਪਣੇ ਘਰੇ ਇਕੱਠੇ ਹੋਏ ਸੀ, ਇੱਕ ਮੁੰਡਾ ਕੋਮਲ ਸੀ ਨਾਲ ਇਹਦੇ ਸਾਡੇ ਉੱਤੇ ਇੱਥੇ, ਤੇ ਉਹਨੇ ਉਹਨਾਂ ਨਾਲ ਗੱਲ ਕੀਤੀ।
ਹਾਂਜੀ।
ਮੈਂ ਕਿਹਾ ਵੀ ਤੁਸੀਂ ਇਹਨਾਂ ਨੂੰ ਕੁਛ ਦਿਓ ਲਓ, ਗੱਲ ਕਰੋ। ਮੁੜ ਕੇ ਇਹਨਾਂ ਨੇ ਕੋਈ ਜਦੋਂ ਨਾਂ ਦੇਣ ਲੈਣ ਦੀ ਗੱਲ ਕੀਤੀ, ਫਿਰ ਇਹ ਕਹਿੰਦੇ ਵੀ ਹੁਣ ਚਾਚਾ ਜੀ ਅਸੀਂ ਕੀ ਕਰੀਏ? ਮੈਂ ਵੀ ਪੁੱਤ ਹੁਣ ਆਪਾਂ ਪੁਲਿਸ ਦਾ ਸਹਾਰਾ ਲੱਗੇ ਜੀ, ਆਪਾਂ ਕਾਨੂੰਨ ਦੀ ਮਦਦ ਲੱਗੇ।
ਤੁਸੀਂ ਹੁਕਮ ਚੰਦ ਨੂੰ ਵੀ ਪੁੱਛਿਆ ਸੀ ਪੰਚਾਇਤੀ ਤੌਰ ਤੇ ਵੀ ਭਾਈ ਤੂੰ ਆਹ ਕੀ ਕੀਤਾ, ਕਾਗਜ਼ਾਂ 'ਚ ਹੇਰ ਫੇਰ ਹੋਈ ਹੈ?
ਹਾਂਜੀ, ਹੁਕਮ ਚੰਦ ਨੂੰ ਜੀ ਮੈਂ ਫੋਨ ਲਾਇਆ ਸੀ ਉਦੋਂ ਪਹਿਲਾਂ ਉਹਨਾਂ ਦੇ ਆਉਣ ਤੋਂ। ਮੈਂ ਕਿਹਾ ਜੀ ਵੀ ਇਹਦੇ ਵਿੱਚ ਤੁਹਾਡਾ ਵੀ ਕੋਈ ਯੋਗਦਾਨ ਹੈ। ਉਹ ਕਹਿੰਦਾ ਬਾਈ ਜੀ ਇਹਨਾਂ ਨੇ ਹਾਂ ਕੁੜੀ ਨਾਲ ਹੋਇਆ ਤਾਂ ਧੱਕਾ ਹੀ ਹੈ, ਤੇ ਕੋਈ ਨਹੀਂ ਜਿਵੇਂ ਤੁਸੀਂ ਕਹੋਗੇ ਕਰ ਲਾਂਗੇ।
ਅੱਛਾ,
ਮੈਂ ਕਿਹਾ ਵੀ ਤੁਸੀਂ ਕੋਈ ਗੱਲ ਨਹੀਂ, ਤੁਸੀਂ ਆਇਓ ਜੀ। ਤੇ ਫਿਰ ਉਹ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਨਾ ਉਹ ਆਇਆ। ਤੇ ਉਹ ਰੋੜੀ ਕਪੂਰੇ ਵਾਲਾ ਇਕੱਲਾ ਜਿਹੜਾ ਇਹਨਾਂ ਦਾ ਮਾਮਾ ਉਹ ਹੀ ਹੈ।
ਨਹੀਂ ਦਰਖਾਸਤ ਦੇਣ ਤੋਂ ਪਹਿਲਾਂ ਕੋਈ ਹੁਕਮ ਚੰਦ ਨੂੰ ਕਿਹਾ ਵੀ ਆ ਤੂੰ ਭਾਈ ਇਹ ਸਾਰਾ ਕੁਝ ਕੀਤਾ?
ਮੈਂ ਕਿਹਾ ਸੀਗਾ ਜੀ, ਮੈਂ ਕਿਹਾ ਸੀਗਾ ਜੀ, ਤੇ ਉਹਨਾਂ ਨੇ ਕੋਈ ਉਹ ਤਾਂ ਕਹਿੰਦੇ ਵੀ ਜਿਹੜਾ ਕੁਛ ਹੋਣਾ ਸੀ ਹੋ ਗਿਆ ਜੀ ਉਹ ਤਾਂ।
ਇਹ ਜਿਹੜੀ
ਨਹੀਂ ਜਸਪਾਲ ਜੀ, ਸਾਡਾ ਪੁੱਛਣ ਦਾ ਭਾਵ ਇਹ ਸੀ, ਉਹਨਾਂ ਦਾ ਇਲਜ਼ਾਮ ਹੈ ਨਾ ਹੁਕਮ ਧਿਰ ਦਾ ਕਿ ਸਾਡੀ ਜਿਹੜੇ ਪਰਚਾ ਹੋਇਆ ਵੀ ਐਮਐਲਏ ਨੇ ਕਰਾਇਆ, ਕੋਈ ਐਮਐਲਏ ਦਾ ਵਿੱਚ ਹੈਗਾ ਕੋਈ ਦਖਲਅੰਦਾਜ਼ੀ?
ਹਾਂਜੀ ਬਾਈ ਜੀ, ਨਾ ਤਾਂ ਪਹਿਲੀ ਗੱਲ ਤਾਂ ਅਸੀਂ ਆਹ ਕੁੜੀ ਖੜੀ ਹੈ, ਇਹਨਾਂ ਕੋਲ ਤਾਂ ਵਿਚਾਰਿਆਂ ਕੋਲ ਨੰਬਰ ਹੋਣਾ, ਤੇ ਮੈਂ ਮੇਰਾ ਫੋਨ ਲੈ ਲਓ ਤੇ ਮੈਂ ਇੱਕ ਵਾਰੀ ਵੀ ਐਮਐਲਏ ਨੂੰ ਫੋਨ ਲਾਇਆ ਹੋਵੇ, ਅਸੀਂ ਕੋਈ ਸਿਫਾਰਿਸ਼ ਨਹੀਂ ਕੀਤੀ ਜੀ। ਮੈਂ ਤਾਂ ਐਸਐਚਓ ਦਾ ਧੰਨਵਾਦ ਕਰਦਾ ਜੀ ਜਿਹਨਾਂ ਨੇ ਇਹਨਾਂ ਦੇ ਵਿਚਾਰਿਆਂ ਦੀ ਸੁਣੀ। ਮੈਂ ਤਾਂ ਐਸਐਚਓ ਸਾਹਿਬ ਨੂੰ ਵੀ ਇਹਨਾਂ ਦੇ ਗਿਆਨ ਤੋਂ ਬਾਅਦ ਚ ਦੂਜੇ ਦਿਨ ਗਿਆ ਸੀ। ਮੈਂ ਕਿਹਾ ਜੀ ਵੀ ਉਹਨਾਂ ਨੇ 2-3 ਦਿਨ ਹੋ ਗਏ ਦਰਖਾਸਤ ਦਿੱਤੀ ਨੂੰ ਤੇ ਵੀ ਉਹਨਾਂ ਦੀ ਕੋਈ ਕਾਰਵਾਈ ਨਹੀਂ ਹੋਈ। ਉਹ ਕਹਿੰਦੇ ਜੀ ਵੀ ਅਸੀਂ ਕਰੀ ਜਾਂਦੇ ਹਾਂ ਕਾਰਵਾਈ, ਜਿਹੜਾ ਉਹ 'ਚ ਦੋਸ਼ੀ ਪਾਇਆ ਗਿਆ ਸੀ ਉਹ 'ਤੇ ਪਰਚਾ ਜ਼ਰੂਰ ਦੇਵਾਂਗੇ।
ਠੀਕ ਹੈ, ਧੰਨਵਾਦ।